ਇੱਥੇ ਚੱਲਦਾ ਵਾ ਧੰਦਾ ਨਜਾਇਜ਼।
ਅੱਛਾ ਜੀ।
ਉਹਦੇ ਬਾਰੇ ਰੇਡ ਜੋੜੇ ਦੀਆਂ ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀ ਉੱਪਰ ਸੀ, ਉਹਦਾ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ। ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲਾ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ।
ਦਿਨ ਦਿਹਾੜੇ amritsar ਦੀ ਮੋਹਕਮਪੁਰਾ ਪੁਲਿਸ ਦੇ ਵੱਲੋਂ ਗੋਲਡਨ ਐਵਨਿਊ ਦੇ ਵਿੱਚ Spa Center ਤੇ ਜਿਹੜੀ ਆ ਉਹ ਚੈਕਿੰਗ ਚੱਲਦੀ ਪਈ ਹੈ, ਤਾਂ ਕਾਫੀ ਲੰਬਾ ਸਮਾਂ ਹੋ ਚੁੱਕਾ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਿਹਾ, ਤਾਂ ਤੁਸੀਂ ਵੇਖ ਸਕਦੇ ਹੋ ਕਿ ਚੌਹਾਨ ਨਾਮ ਦਾ ਜਿਹੜਾ Spa Center ਹੈ, ਤਾਂ ਇੱਥੇ ਕਾਫੀ ਲੰਬੇ ਸਮੇਂ ਤੋਂ ਗਲਤ ਕੰਮ ਚੱਲਦਾ ਪਿਆ ਸੀ, ਜਿਸ ਦੀ ਇਤਲਾਹ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਉਹ ਇੱਥੇ ਆ ਕੇ ਚੈਕਿੰਗ ਕਰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਪੁਲਿਸ ਦੇ ਵੱਲੋਂ ਫੜਿਆ ਗਿਆ। ਫਿਲਹਾਲ ਇਸ Spa Center ਦੇ ਵਿੱਚ ਪੁਲਿਸ ਦੇ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ। ਤਿੰਨ ਤੋਂ ਚਾਰ ਮੰਜ਼ਲਾਂ ਜਿਹੜਾ Spa Center ਹੈ ਇਹ ਤਿਆਰ ਕੀਤਾ ਗਿਆ ਸੀ, ਜਿਸ ਦੇ ਵਿੱਚ ਸਵੇਰ ਤੋਂ ਹੀ ਜਿਹੜੀ ਪੁਲਿਸ ਆ ਉਹ ਲਗਾਤਾਰ ਅੰਦਰ ਚੈਕਿੰਗ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਨੌਜਵਾਨ ਮੁੰਡੇ ਕੁੜੀਆਂ ਇੱਥੇ ਜੋ ਕਿ ਆਂਦੇ ਸੀ, ਤਾਂ ਉਹਨਾਂ ਨੂੰ ਅੱਜ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ, ਜਿਸ ਦੀ ਪੂਰੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਅੰਦਰ ਜਿਹੜੇ ਕਮਰੇ ਬਿਲਕੁਲ ਜਿਹੜੇ ਬੰਦ ਦਿਖਾਈ ਦੇ ਰਹੇ ਨੇ, ਤਾਂ ਉਹਨਾਂ ਕਮਰਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾ ਰਹੀ ਹੈ, ਜਿਸ ਦੀ ਪੂਰੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ।
ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਜੀ।
ਜੋ ਅੱਗੇ ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ ਚੱਲਣ ਚੱਲ
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋ ਗਈ, ਦੋ ਤਿੰਨ ਘੰਟੇ ਤੋਂ ਲਗਾਤਾਰ
ਸਰ,
ਰਹੀ ਆ, ਅਜੇ
ਰੇਡ ਕਰ ਰਹੇ ਹੋ, ਕੀ ਮਿ- ਮਿਲਿਆ?
ਕਿੰਨੇ ਕੁੜੀਆਂ, ਕਿੰਨੇ ਮੁੰਡੇ ਆ ਸਰ ਅੰਦਰ?
ਅਜੇ ਚੱਲ ਰਿਹਾ ਚੱਲ ਰਿਹਾ ਜੇ ਡੀਵੀਆਰ ਚੈੱਕ ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਸਰ, ਪੁਲਿਸ ਨੂੰ ਇਤਲਾਹ ਕੀ ਮਿਲੀ ਜੀ? ਇੱਥੇ ਇਤਲਾਹ ਕੀ ਮਿਲੀ ਪੁਲਿਸ ਨੂੰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼,
ਅੱਛਾ ਜੀ।
ਹਾਂਜੀ।
ਉਹਦੇ ਬਾਰੇ ਰੇਡ ਕੀਤਾ।
ਕਿੰਨੇ ਜੋੜੇ ਕਿੰਨੇ ਜੋੜੇ ਇੱਥੇ ਸਰ
ਚਲੋ, ਚੈਕਿੰਗ ਕੀਤੀ ਗਈ, ਕੀ
ਅਜੇ
ਬਰਾਮਦ ਹੋਏ?
ਕੁਝ ਬਰਾਮਦ
ਜੋੜੇ
ਸਿਮਰਨ, ਥੱਲੇ ਕਰ।
ਹੋਇਆ ਜੀ ਅੰਦਰ?
ਜੋੜੇ ਦੀਆਂ ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀ ਉੱਪਰ ਸੀ, ਉਹਦਾ ਬਾਰੇ ਵੈਰੀਫਾਈ ਕਰ ਰਹੇ ਆ, ਡੀਵੀਆਰ ਚੈੱਕ ਕਰ ਰਹੇ ਆ।
ਸਿਮਰਨ, ਥੱਲੇ ਕਰ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹ- ਉਹਦੀ ਆੜ ਵਿੱਚ ਕੁਝ ਹੋਰ ਹੋ ਰਿਹਾ ਸੀ ਇੱਥੇ।
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ ਜੀ।
ਯਾਰ ਸਿਮਰਨ, ਥੱਲੇ ਕਰ ਲਾ ਮੂੰਹ ਤੋਂ।
ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ।
ਸਰ, ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਜਿਸ ਤਰ੍ਹਾਂ
ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇੱਥੇ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ,
ਹੂੰ।
ਉਹ ਸਿਮਰਨ, ਥੱਲੇ ਕਰ।
ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਇਲੀਗਲ ਇਲੀਗਲ ਕਿਹੜਾ ਕੰਮ ਹੋਏਗਾ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਜੋੜੇ ਬਰਾਮਦ ਹੋਏ ਆ ਜੀ ਅੰਦਰੋਂ ਕਮਰੇ ਚੋਂ?
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਦੀ ਕੁੜੀਆਂ ਹੈਗੀਆਂ, ਛੇ ਸੱਤ ਕੁੜੀਆਂ ਨੇ, ਪੰਜ ਚਾਰ ਪੰਜ ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਇਹਨੂੰ ਮਹੀਨਾ ਹੋਇਆ, ਅਜੇ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਹੂੰ।
ਸਰ, ਕੋਈ ਵਿਦੇਸ਼ੀ ਕੁੜੀਆਂ ਵੀ ਹੈਗੀਆਂ ਜੀ?
ਨਹੀਂ ਨਹੀਂ, ਵਿਦੇਸ਼ੀ ਕੋਈ ਨਹੀਂ, ਲੋਕਲ
ਸਰ, ਲੜਕੀਆਂ ਲੋਕਲ ਨੇ?
ਸਰ, ਨਕਦੀ ਕਿੰਨੀ ਬਰਾਮਦ ਹੋਈ ਮੌਕੇ ਤੋਂ?
ਲੋਕਲ ਲੋਕਲ।
ਨਕਦੀ ਕਿੰਨੀ ਬਰਾਮਦ ਹੋ ਗਈ ਸਰ?
ਸਿਮਰਨ, ਥੱਲੇ ਕਰ ਥੋੜਾ।
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ।
ਸਰ, ਵਿਦੇਸ਼ੀ ਕਰੰਸੀ ਬਰਾਮਦ ਹੋਈ ਹੈ ਜੀ ਕੋਈ?
ਉਹ ਨਹੀਂ ਨਹੀਂ, ਕੁਝ ਨਹੀਂ ਆਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਜੇ ਗਲਤੀ ਹੋਈ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।
ਸਰ, ਇਹਦੇ ਸੀਨੀਅਰ ਲੀਡਰ ਵੀ ਲੋਕੀ ਇਹਨਾਂ ਨਾਲ ਹੱਥ ਰਲਾਇਆ ਹੋਇਆ ਸੀ, ਇਹ ਅਜੇ ਤੱਕ ਫੜਿਆ ਨਹੀਂ ਜਾਂਦਾ ਸੀ।
ਕੋਈ ਗੱਲ ਨਹੀਂ, ਉਹ ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ, ਉਹ ਵੀ ਪਤਾ ਲੱਗ ਜੂਗਾ ਸਾਰਾ ਕੁਝ ਪਤਾ ਲੱਗ।
ਵੀ ਕਾਰਨ ਕੀ ਹੈ?
ਸਰ, ਇੱਕ ਗੱਲ ਹੈ, ਮੇਰੀ ਗੱਲ, ਲੜਕੀਆਂ ਦੀ ਏਜ ਗਰੁੱਪ ਕੀ ਹੈ, ਕਿੱਥੋਂ ਦੀਆਂ ਹੈਗੀਆਂ, ਵਿਦੇਸ਼ੀ ਨੇ ਕਿ ਲੋਕਲ ਨੇ, ਤੇ ਕਿੰਨੀ ਦੇਰ ਤੋਂ ਇੱਥੇ ਆ ਰਹੀ ਹੈ ਜੀ ਇੱਥੇ?
ਇੱਥੋਂ ਦੀਆਂ ਲੋਕਲ ਨੇ। ਉਹ ਤਾਂ ਜੇ ਪੁੱਛ ਰਹੇ ਆ ਉਹਨਾਂ ਨੂੰ, ਅੰਦਰ ਪੁੱਛਗਿੱਛ ਚੱਲ ਰਹੀ ਆ, ਜਦੋਂ ਪੁੱਛਗਿੱਛ ਕਰਾਂਗੇ ਫਿਰ ਹੀ ਡਿਟੇਲ 'ਚ ਦੱਸਾਂਗੇ ਤੁਹਾਨੂੰ।
ਇਨਫੋਰਮੇਸ਼ਨ ਕੀ ਮਿਲੀ ਸੀ?
ਦੁਬਾਰਾ ਕਰੋ ਹੁਣ।
ਇਨਫੋਰਮੇਸ਼ਨ ਤੇ ਇਹੀ ਮਿਲੀ ਵੀ ਇੱਥੇ ਨਜਾਇਜ਼ ਧੰਦਾ ਹੁੰਦਾ ਵਾ।
ਸਰ, ਏਜ ਗਰੁੱਪ ਕੀ ਹੈ ਸਰ ਇਹਨਾਂ ਦਾ? ਏਜ ਗਰੁੱਪ ਕੀ ਹੋਏਗਾ?
ਬਾਲਗੀ ਨੇ।
ਬਾਲ ਗਏ ਸਰ।
ਤਕਰੀਬਨ ਬਾਲਗੀ ਨੇ।
ਐਸੀ ਥਾਣਾ ਮੋਕਮਪੁਰਾ ਦੇ ਐਸਐਚਓ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ, ਉਹਨਾਂ ਦਾ ਕਹਿਣਾ ਕਿ ਪਿਛਲੇ ਦਿਨ ਹੀ ਇਤਲਾਹ ਮਿਲੀ ਸੀ ਕਿ ਇਸ Spa Center ਦੇ ਵਿੱਚ ਗਲਤ ਕੰਮ ਚੱਲਦਾ ਪਿਆ। ਜਦੋਂ ਉਹ ਚੈਕਿੰਗ ਕਰਨ ਦੇ ਲਈ ਪਹੁੰਚਦੇ ਨੇ ਤਾਂ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਤਾਂ ਹੋਰ ਵੀ ਜਿਹੜੇ ਨੌਜਵਾਨ ਨੇ ਉਹ ਕੰਮ ਕਰਦੇ ਹੁੰਦੇ ਨੇ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਉਹਨਾਂ ਦੇ ਨਾਲ ਹੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਪੁੱਛਗਿੱਛ ਕੀਤੀ ਜਾਏਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਕੀਤੇ ਜਾਣਗੇ। ਜਗਬਾਣੀ ਦੇ ਲਈ ਸਾਹਿਲ, amritsar.